Punjab ਸਰਕਾਰ ਵੱਲੋਂ ਕਿਸਾਨਾਂ ਦੀ ਭਲਾਈ ਲਈ ਇੱਕ ਖਾਸ ਪਾਇਲਟ ਪ੍ਰੋਜੈਕਟ ਚਲਾਇਆ ਗਿਆ ਹੈ, ਜੋ ਕਿ ਛੇ ਜ਼ਿਲ੍ਹਿਆਂ ਵਿੱਚ ਲਾਗੂ ਕੀਤਾ ਗਿਆ: ਬਠਿੰਡਾ, ਸੰਗਰੂਰ, ਕਪੂਰਥਲਾ, ਜਲੰਧਰ, ਪਠਾਨਕੋਟ ਅਤੇ ਗੁਰਦਾਸਪੁਰ। ਇਸ ਯੋਜਨਾ ਤਹਿਤ ਜੋ ਕਿਸਾਨ ਝੋਨੇ ਦੀ ਥਾਂ ਮੱਕੀ ਦੀ ਖੇਤੀ ਵੱਲ ਮੁੜਦੇ ਹਨ, ਉਹਨਾਂ ਨੂੰ ਹਰ ਹੈਕਟੇਅਰ ਤੇ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਵੇਗੀ। ਇਸ ਦੇ ਨਾਲ ਨਾਲ ਮੱਕੀ ਦੀ ਖਰੀਦ ਐਮ ਐਸ ਪੀ ਤੇ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਦੀ ਗਰੰਟੀ ਨਾਲ ਕੀਤੀ ਜਾਵੇਗੀ। ਮਸ਼ੀਨਰੀ ਤੇ ਵੀ ਵਧੀਆ ਸਬਸਿਡੀ ਦਿੱਤੀ ਜਾਵੇਗੀ ਤਾਂ ਜੋ ਕਿਸਾਨ ਨਵੀਂ ਤਕਨੀਕ ਨਾਲ ਖੇਤੀ ਕਰ ਸਕਣ। ਹਰ ਪਿੰਡ ਵਿੱਚ ਟ੍ਰੇਨ ਕੀਤੇ ਹੋਏ ਕਿਸਾਨ ਮਿੱਤਰ ਨਿਯੁਕਤ ਕੀਤੇ ਗਏ ਹਨ, ਜੋ ਕਿਸਾਨਾਂ ਦੀ ਪੈਰ-ਪੈਰ ਤੇ ਮਦਦ ਕਰਨਗੇ। ਇਹ ਸਿਰਫ ਇੱਕ ਸਕੀਮ ਨਹੀਂ, ਇਹ ਪੰਜਾਬੀ ਕਿਸਾਨ ਨੂੰ ਮਜ਼ਬੂਤ ਬਣਾਉਣ ਵੱਲ ਇੱਕ ਵੱਡਾ ਕਦਮ ਹੈ।